ਇਹ ਪਹਿਲਾ ਪੁਆਇੰਟ ਆ ਜਿੱਥੇ ਸਭ ਤੋਂ ਪਹਿਲਾਂ ਬਨ ਨੂੰ ਪੂਰਾ ਲਗਣਾ ਸ਼ੁਰੂ ਹੋ ਗਿਆ ਸੋਪਾ ਦੇਖ ਸਕਦੇ ਆ ਕਿ ਤਾਂ ਜਿਵੇਂ ਨੌਜਵਾਨਾਂ ਨੇ ਕਿੱਡੀ ਹਿੰਮਤ ਨਾਲ ਇਹਨੂੰ ਆੜ ਨੂੰ ਪੂਰਿਆ ਤੇ ਹੁਣ ਦੇਖ ਸਕਦੇ ਆ ਕਿ ਪਾਣੀ ਦਾ ਬਹਾਅ ਆ ਉਹ ਬਹੁਤ ਜ਼ਿਆਦਾ ਤੇਜ਼ ਹੁੰਦਾ ਜਾ ਰਿਹਾ ਸਾਡੇ ਤਗਰੀ ਦੇ ਇੱਕ ਘੰਟਾ ਇੱਥੇ ਰੁਕਣ ਦੇ ਸਮੇਂ ਦੌਰਾਨ ਹੀ ਪਾਣੀ ਦਾ ਬਹਾਅ ਤੇਜ਼ ਹੋ ਗਿਆ ਸੰਭਵ ਆ ਕਿ ਹੋਰ ਪਾਣੀ ਪਿੱਛੋਂ ਛੱਡਿਆ ਗਿਆ ਹੋਵੇਗਾ چلو راجي چلو بلاؤ चलो चलो बाकी चाली चढ़ो बहुत <laughs> मोकिला কেনে <laughs> ད�ས ག ཉས དས ད� རེ རེ རྱས རྱ རྱེ རྱེ རེ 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 ར ར ར འ ེ འེ ད ਬਲਤੇ ਬੰਤੇ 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 ਬੜੇ ਮਾੜੇ ਹਾਲਾਤ ਨੇ ਜਿਹੜਾ ਅਸੀਂ ਇਸ ਟਾਈਮ ਸੰਪੋਰਟਰ ਤੇ ਫਸੀਆਂ ਬੰਦ ਕੋ ਖੜੇ ਆ ਪਰ ਇੱਥੇ ਪ੍ਰੋਬਲਮ ਇਹ ਹੈ ਵੀ ਜੇ ਇੱਥੇ ਕੁਝ ਹੋ ਜਾਂਦਾ ਤਾਂ ਸਮੁੱਚਾ ਜਿਹੜਾ ਮੱਠਵਾੜਾ ਸਾਈਡ ਦਾ ਇਲਾਕਾ ਵੇਟ ਖੇਤਰਾ ਸਾਰਾ ਇਹਦੇ ਨਾਲ ਨੁਕਸਾਨਿਆ ਜਾ ਸਕਦਾ ਪਿਛਲੇ 3-4 ਦਿਨ ਤੋਂ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ ਸਰਕਾਰਾਂ ਜੋ ਵੀ ਆਪਣਾ ਕਰ ਰਹੀਆਂ ਨੇ ਉਹ ਨਾ ਕਾਫੀ ਹੈ ਇੱਥੇ ਲਈ ਸੰਘਰਸ਼ ਹੀ ਆਪਣੇ ਲੈਵਲ ਦੇ ਉੱਤੇ ਜੇ ਮੈਂ ਕਹਾ ਕਿ ਇਸ ਟਾਈਮ ਰੁਕੀ ਬੈਠੀ ਆ ਮੈਂ ਸਲੂਟ ਕਰਦਾ ਪੰਜਾਬੀਆਂ ਨੂੰ ਕਿਉਂਕਿ ਜੇਹੀ ਮਾੜੀ ਘੜੀ ਦੇ ਵਿੱਚ ਇਕੱਠੇ ਹੋ ਕੇ ਇੱਕ ਪਾਸੇ ਨੂੰ ਹਾਂ ਦਾ ਨਾਰਾ ਮਾਰਦੇ ਦਾ ਯਕੀਨਨ ਤੌਰ ਤੇ ਪਰਮਾਤਮਾ ਵੀ ਨਾਲ ਖੜਦਾ ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਬੀ ਸਿੰਘ ਜੀ ਬਾਦਲ ਜੀ ਦਾ ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੀ ਵਾਇਰਲ ਹੋਈਆਂ ਸੀ ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਦ ਤੇ ਜਾਣਾ ਚਾਹੁੰਦਾ ਅੱਜ ਜੋ ਆਏ ਨੇ ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ ਗਾਹਾਂ ਤੋਂ ਸਾਡੀ ਡਿਊਟੀ ਵੀ ਲਈ ਆ ਵੀ ਪੱਕੇ ਤੌਰ ਤੇ ਤੇ ਕੈਂਪ ਲੈ ਕੇ ਬੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਅੱਗੇ ਲੋਡ ਪੈਂਦੀ ਆ ਚਾਹੇ ਡੀਜ਼ਲ ਦੀ ਹੋਵੇ ਤਰਪਾਲਾਂ ਦੀ ਹੋਵੇ ਦਵਾਈਆਂ ਦੀ ਹੋਵੇ ਕੋਈ ਵੀ ਇਹਨਾਂ ਨੂੰ ਲੋਡ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕਾਂ ਸਰਪੰਚ ਸਾਹਿਬ ਨੂੰ ਨੰਬਰ ਵੀ ਦਿੱਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਦਵਾਂਗੇ ਜੋ ਪਾਰਟੀਕਲ ਹੁਕਮ ਲੱਗਿਆ ਤਾਂ ਦੇ ਇਹਨਾਂ ਨਵਾਵਾਂਗੇ ਤੇ ਆਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਜਿਹੜਾ ਪ੍ਰਕੋਪ ਜਿਹੜਾ ਹੁਣ ਚੱਲ ਰਿਹਾ ਸਮੁੱਚੇ ਪੰਜਾਬ ਤੇ ਜਲਦੀ ਪੰਜਾਬੀ ਇਹਨਾਂ ਤੋਂ ਸਰਕਾਰਾਂ ਨੂੰ ਪਾਣੀ ਵੀ ਹੋਰ ਛੱਡਿਆ ਜਾ ਰਿਹਾ ਬਾਹਰ ਇਸ ਤੇ ਕਿਸ ਤਰ੍ਹਾਂ ਦੀ ਸਿੱਖਿਆ ਦਿਖੋ ਪ੍ਰੋਬਲਮ ਹੈ ਇਸ ਟਾਈਮ ਤੇ ਹਰ ਸਾਰਾ ਕੰਮ ਡੇਂਜਰਸ ਹੈ ਜੀ ਕਿਉਂਕ ਸਰਕਾਰਾਂ ਦੀ ਇਹ ਕਮੀਆਂ ਵੀ ਸਮੇਂ ਰਹਿੰਦੇ ਹੋਏ ਪ੍ਰਬੰਧ ਨਹੀਂ ਕੀਤੀ ਗਈ ਕਿਉਂਕਿ ਅਜੇ ਹੱਦ ਕਿਸੇ ਟਾਈਮ ਵੀ ਹੋ ਸਕਦਾ ਕਿਉਂਕਿ ਕੁਦਰਤ ਦਾ ਕੁਝ ਨਹੀਂ ਪਤਾ ਹੁੰਦਾ ਕਿੱਧਰ ਨੂੰ ਕੀ ਹੋਣਾ ਪਰ ਆਪਾਂ ਨੂੰ ਤਿਆਰ ਬਤਿਆ ਰਹਿਣਾ ਚਾਹੀਦਾ ਜੀ ਸਰਕਾਰ ਨਾਕਾਮਯਾਬ ਰਹੀ ਹੈ ਪਰ ਮੈਂ ਧੰਨਵਾਦ ਕਰਦਾ ਹਾਂ ਸਮੂੱਚੀ ਕਾਲੀ ਦਲ ਦੀ ਟੀਮ ਦਾ ਜਿਹੜੇ ਹਰੇਕ ਜਿਹੜੇ ਪ੍ਰਭਾਵ ਏਰੀਆ ਤੇ ਹਰੇਕ ਤੇ ਚੀਜ਼ ਦੀ ਚਾਹੇ ਉਸ ਮਗਰੀ ਦੀ ਲੋਡ ਹੋਵੇ ਚਾਹੇ ਡੀਜ਼ਲ ਦੀ ਲੋਡ ਹੋਵੇ ਚਾਹੇ ਪੰਪਾਂ ਦੀ ਲੋਡ ਹੋਵੇ ਹਰੇਕ ਚੀਜ਼ ਲਈ ਪੂਰੀ ਟੀਮ ਜਿਹੜੀ ਆ ਤਾਂ ਦੀ ਨਾ ਖੜੀ ਆ ਤੁਮੇ ਧੰਨਵਾਦ ਦਿਆਂ ਸਮੁੱਚੇ ਇਲਾਕਾ ਨਿਵਾਸੀਆਂ ਦਾ ਜਿਹੜੇ ਪਿੱਛੇ ਵਿਚਾਰਪਾਂ ਦਿਨਾਂ ਤੋਂ ਇੱਥੇ ਪਹਿਰਾ ਲਈ ਰਿਹਾ ਪਰ ਕਾਕੇ ਨੂੰ ਬੋਲੋ ਕਿ ਸਰਦਾਰ ਨੇ ਪ੍ਰਬੰਧ ਰਿਹਾ ਪ੍ਰਸ਼ਾਸਨ ਦੇ ਪ੍ਰਬੰਧਾਂ ਦਾ ਦੇਖੋ ਤੁਸੀਂ ਇੱਥੇ ਆਮ ਲੋਕਾਂ ਤੋਂ ਜ਼ਿਆਦਾ ਪੁੱਛ ਸਕਦੇ ਹੋ ਜੇ ਮੈਂ ਕਹੂੰ ਤਾਂ ਅਗਲੇ ਨੇ ਕਹਿਣਾ ਵੀ ਕਿ ਸ਼ਾਇਦ ਪੋਲਿਟਿਕਲ ਸਟੇਟਮੈਂਟ ਹੋ ਜਾਂਦੀ ਹੈ ਪਰ ਮੈਂ ਇਹ ਕਹਿਣਾ ਚਾਹਾਂਗਾ ਕਿ ਲੋਕ ਇਤੋਂ ਨਾ ਕੁਛ ਨੂੰ ਪਰ ਇਹ ਵੀ ਕਿਹਦੀ ਡਿਊਟੀ ਆ ਕਿਹਨੇ ਗਲਤ ਕੀਤਾ ਇਹ ਸਮਾਂ ਰਹਿੰਦੇ ਬਾਅਦ ਚ ਗੱਲ ਕਰ ਲਾਂਗੇ ਫਿਲਹਾਲ ਤਾਂ ਆਪਾਂ ਨੂੰ ਇਸ ਚੀਜ਼ ਨੂੰ ਰੋਕਣ ਦੀ ਲੋੜ ਹੈ ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆ ਟੁੱਟਣ ਵਾਲਾ ਦੇਖੋ ਸੰਗਤ 24 ਘੰਟੇ ਲੱਗੀ ਹੈ ਜੀ ਪੂਰੀ ਇੱਥੇ ਸਾਰੇ ਇਲਾਕੇ ਚ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ ਇੱਥੋਂ ਦੇ ਸਰਪੰਚ ਜਿਹੜੇ ਕੋਆਰਡੀਨੇਟ ਕਰ ਰਹੇ ਆ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਆ ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ ਤੇ ਜੇ ਮੈਂ ਸੁਖਰਾਲਿਆ ਨੂੰ ਕਹਿੰਦਾ ਹੈ ਕਿ ਤੁਸੀਂ ਆਪਣੇ ਚਾਰਟਰ ਨੂੰ ਮੁੜੇ ਕਿਉਂਕਿ ਇਥੇ ਤੁਸੀਂ 2 ਘੰਟੇ ਕੰਮ ਕਰਨਾ ਕਰਨਾ ਹੈ ਆ ਤਾਂ ਇੰਨੀ ਦੀ ਹਿੰਮਤ ਹੈ ਕਿ ਆ ਪਚਾ ਲਿਆ ਦੇਖੋ ਸਾਰਾ ਭਰ ਲਿਆ ਉਹਨਾਂ ਨੇ ਤੋਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਫਰੰਗੀ ਕਿਸੇ ਦੀ ਕਮੀ ਨਹੀਂ ਹੈ ਸਾਰਾ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਪਾ ਉੱਥੇ ਉੱਥੇ ਕੀ ਹਾਲਾਤ ਨੇ ਬਹੁਤ ਬੁਰੇ ਹਾਲਤ ਨੇ ਮੀਂਹ ਰੁਕ ਨਹੀਂ ਰਿਹਾ ਅ ਖਾਸ ਕਰਕੇ ਉਧਰ ਜਿਹੜਾ ਸਤਪਤਪਰਾ ਜੇ ਖਾਏਗਾ ਆਪਣਾ ਸੁਲਤਾਨਪੁਰ ਲੋਧੀ ਇੱਥੇ ਉੱਥੇ ਵੀ ਹਾਂ ਬਹੁਤ ਬੜਾ ਹਾਲ ਹੈ ਸਰਕਾਰ ਨੂੰ ਲੈ ਕੇ ਕਿਵੇਂ ਦੇਖ ਦूं ਸਰ ਇੱਕ ਮਿੰਟ ਸਰਕਾਰ ਨੂੰ ਲੈ ਕੇ ਕਿਵੇਂ ਦੇਖ ਦूं ਇੱਕ ਮਿੰਟ ਸਰਪੰਚ ਸਾਹਿਬ ਰਵਿੰਦਰਜੀ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਨਾ ਜੀ ਤੁਸੀਂ ਸਾਡੇ ਕੋਲ ਇੱਥੇ ਪਹੁੰਚੀ ਖਬਰ ਲੈਣ ਲਈ ਪਰ ਮੈਂ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਮੈਂ 31 ਤੀਕਾ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਦੂਸਰੇ ਮਿੰਟ ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚੀਆਂ ਪਹੁੰਚੀਆਂ ਵੈਸੇ ਮੁੱਖੀ ਜੰਮੀ ਰਹੇ ਜੀ ਅੱਜ ਤੱਕ ਸਾਨੂੰ ਕੁਝ ਨਹੀਂ ਨਹੀਂ ਇੱਥੇ ਆ ਕੇ ਪੁੱਛੇ ਪਿਛਲੇ 4-5 ਸਾਲਾਂ ਤੋਂ ਜੀ ਸਰਕਾਰ ਨੂੰ ਦੁਹਾਰਾ ਲਗਾ ਰਹੇ ਆ ਕਿ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ ਤੇ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ ਜੇ ਮਤਲਬ 2-3 ਸਾਲਾਂ ਤੋਂ ਜੀ ਇਹ ਮੇਰੇ ਤਾਂ ਕਰ ਰਹੇ ਆ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੇ ਕੋਈ ਕੰਮ ਕਰਨ ਆਇਆ ਵੀ ਆ ਜੀ ਉਹ ਆਪਣੀ ਮਰਜ਼ੀ ਨਾਲ ਆਪਣਾ ਕੰਮ ਕਰਕੇ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਜਿਹੜੀ ਹੁਣ ਮੇਨ ਫੋਕਸ ਸੀ ਕਿਸ ਪਿੰਡ ਦੀ ਜੀ ਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸਭ ਤੋਂ ਪਹਿਲਾ ਉਂਗਰੀ ਆ ਜੀ ਉਦੋਂ ਅੱਜ गिरਦੇ-गिरਦੇ ਜੀ ਘੇਟਾ ਲੱਗਦੀ ਆ ਇਹਦਾ ਲੱਗੇ ਨਹੀਂ ਸੰਕਦਾ ਮੈਂ ਥੋੜੇ ਚੈਨਲਾਂ ਦੇ ਰਾਹੀਂ ਬਹੁਤ-ਬਹੁਤ ਧੰਨਵਾਦ ਕਰ ਆਗੇ ਸਾਨੂੰ ਦੱਸਿਆ ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਪ੍ਰਬੰਧਕੀ ਕਮੇਟੀ ਪ੍ਰਬੰਧ ਦੇ ਵਿੱਚ ਚੱਲ ਰਹੀ ਸੀ ਜੀ ਉਹਨਾਂ ਨੂੰ ਬਹੁਤ ਧੰਨਵਾਦ ਹੈ ਬਾਅਦ ਆ ਕੇ ਸਾਰ ਲੈਣ ਦਾ ਕੋਈ ਫਾਇਦਾ ਨਹੀਂ ਕੀ ਹੈਗਾ ਜੀ ਉਹ ਸਾਡੀ ਵੀ ਬਦਲ ਕਰ ਸਕਦੇ ਹਾਂ ਉਹ ਵੀ ਜਿਹੜੇ ਕਰੇਗਾ ਪਰ ਅਸੀਂ ਉਹਨਾਂ ਦੇ ਵਿੱਚ ਪਿੱਛੇ ਜਾਂਗੇ ਥੋੜਾ ਜਿਹਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਰਾਤ ਨੂੰ ਕਈ ਵਾਰ ਗੱਡੀ ਦੀ ਖਰਾਬ ਹੋ ਜਾਂਦੀ ਹੈ ਤੇ ਸਾਡੇ ਕੋਲ ਬੰਦਿਆਂ ਦੀ ਘਾਟ ਹੁੰਦੀ ਹੈ ਸਾਰੇ ਆਲੇ ਦਾਲੇ ਦੇ ਪਿੰਡਾਂ ਨੂੰ ਸਾਰੇ ਨੂੰ ਇਹ ਬੀਤੀ ਆ ਕਿ ਕਿਸੇ ਸਾਡੇ ਕੋਲ ਪਹੁੰਚਾਓ ਥੈਨੇ ਲੈ ਕੇ ਮਿੱਟੀ ਦੇ ਬਾਰਦੇ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕੀਤੀ ਹੈ ਜਿਵੇਂ ਅਸੀਂ ਟ੍ਰੈਕਟਰਾਂ ਚ ਤੇਲ ਪਾਉਣਾ ਜੀਟਵੀਅਾਂ ਚ ਤੇਲ ਪਾਉਣਾ ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮਗੋੜੀ ਪੈਂਦੀ ਆ ਆਰਮੀ ਵਾਲੇ ਸਾਡੇ ਕੋਲ ਰਹਿੰਦੇ ਉਹਨਾਂ ਨੂੰ ਵੀ ਮਦਦ ਹੁੰਦੀ ਹੈ ਵੀ ਆਹ ਜੀ ਵੀ ਸਾਨੂੰ ਮੌਕੇ ਤੇ ਲੋੜ ਆ ਜੇ ਇੱਕ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ ਸਿਰਫ ਇੱਕ ਇੱਕ ਛੱਤ ਦੇ ਕਾਰੀਗਰ ਦਿੱਤੇ ਆ ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ 2 ਜਾਂ 3 ਛੱਤਾਂ